ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਇੱਕ ਕਿਤਾਬ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ DarbarSahib ਇਸਦਾ ਰੂਹਾਨੀ ਰਾਜਸੀ ਰੁਤਬਾ ਹੈ ਅਤੇ ਇਸ ਦੇ ਲੇਖਕ ਸਰਦਾਰ KapurSingh ਜੀ ਹਨ। ਭਾਰਤ ਵਿੱਚ ਅੰਮ੍ਰਿਤਸਰ ਵਿਖੇ ਸਥਿਤ ਸਿੱਖਾਂ ਦੇ ਸੰਸਾਰ ਪ੍ਰਸਿੱਧ ਅਸਥਾਨ DarbarSahib, ਜਿਸ ਨੂੰ ਇਸ ਦੇ ਅਸਲ ਨਾਮ ਵਜੋਂ HarmandirSahib, ਰੱਬ ਦਾ ਮੰਦਿਰ ਕਿਹਾ ਜਾਂਦਾ ਹੈ ਅਤੇ ਇਹ ਇੱਕ ਪਵਿੱਤਰ ਸਰੋਵਰ ਵਿੱਚ ਟਾਪੂ ਵਾਂਗੂ ਸਥਿਤ ਹੈ, ਜਿਸ ਨੂੰ ਅੰਮ੍ਰਿਤਸਰ ਦਾ ਨਾਂ 1563 ਤੋਂ 1606 ਦੁਆਰਾ ਦਿੱਤਾ ਗਿਆ ਸੀ, ਜਦੋਂ ਉਹਨਾਂ ਨੇ ਇਸ ਦੀ ਨੀਂਹ ਰੱਖੀ ਜੋ ਹੁਣ DarbarSahib ਦੇ ਰੂਪ ਵਿੱਚ ਜਾਣਿਆ ਜਾਂਦਾ ਹੈ ਅਤੇ ਸਿੱਖਾਂ ਦੇ ਇਸ ਮੱਕੇ ਦੇ ਆਲੇ-ਦੁਆਲੇ ਦੇ ਨਗਰ ਨੇ ਬਾਅਦ ਵਿੱਚ ਅੰਮ੍ਰਿਤਸਰ ਦਾ ਨਾਮ ਹਾਸਲ ਕਰ ਲਿਆ। ਪੰਜਵੇਂ ਨਾਨਕ ਸ੍ਰੀ ਗੁਰੂ ਅਰਜਨ ਸਾਹਿਬ ਨੇ ਆਪਣੇ ਮਹਾਨ ਸਮਕਾਲੀ ਦਰਵੇਸ਼ ਅਤੇ ਮੁਸਲਿਮ ਵਿਦਵਾਨ ਮੀਰ ਮੁਹੰਮਦ ਮੁਈਨੁਲ ਇਸਲਾਮ, ਜੋ ਕਿ ਸਾਈਂ ਮੀਆਂ ਮੀਰ ਦੇ ਨਾਂ ਨਾਲ ਪ੍ਰਸਿੱਧ ਹਨ, ਨੂੰ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਣ ਲਈ ਬੇਨਤੀ ਕੀਤੀ ਅਤੇ ਇਸ ਘਟਨਾ ਦੇ ਸੱਚ ਦੇ ਨਾਲ-ਨਾਲ ਸਰੋਵਰ ਨੂੰ ਦਿੱਤੇ ਗਏ ਨਾਮ ਨੂੰ ਸਿੱਖ ਸਿਧਾਂਤਾਂ ਦੇ ਸੰਬੰਧ ਵਿੱਚ ਬੁਨਿਆਦੀ ਮਹੱਤਤਾ ਹਾਸਲ ਹੈ। 11ਵੀਂ ਸਦੀ ਵਿੱਚ ਉੱਤਰੀ ਪੱਛਮੀ ਭਾਰਤ ਵਿੱਚ ਇਸਲਾਮ ਦਾ ਪ੍ਰਭਾਵ ਫੌਜੀ ਜੀਤਾਂ ਅਤੇ ਤਲਵਾਰ ਦੁਆਰਾ ਬਣਿਆ ਸੀ ਅਤੇ ਇਸ ਨੇ ਕੁਦਰਤੀ ਤੌਰ 'ਤੇ ਘਮੰਡੀ ਅਤੇ ਸੰਵੇਦਨਸ਼ੀਲ ਹਿੰਦੂ ਦਿਮਾਗ ਵਿੱਚ ਸਖਤ ਪ੍ਰਤੀਕਰਮ ਪ੍ਰਗਟ ਕੀਤੇ, ਜਿਸ ਦੇ ਨਤੀਜੇ ਵਜੋਂ ਦੋ ਵਿਸ਼ਵ ਸੱਭਿਆਚਾਰਾਂ ਦੇ ਵੇਗ ਵਿੱਚ ਨਫ਼ਰਤ ਅਤੇ ਪੱਖਪਾਤ ਦੀਆਂ ਪੱਕੀਆਂ ਰੁਕਾਵਟਾਂ ਪੈਦਾ ਹੋਈਆਂ ਅਤੇ ਉਹਨਾਂ ਦੇ ਆਪਸੀ ਸੰਬੰਧਾਂ ਨੇ ਅਧਿਆਤਮਿਕ ਅਤੇ ਭੌਤਿਕ ਰੂਪ ਵਿੱਚ ਤੁਅੱਸਬ ਅਤੇ ਗਲਤਫਹਿਮੀਆਂ ਦੀਆਂ ਉਤੇਜਿਤ ਅਤੇ ਮੰਦਭਾਗੀਆਂ ਯਾਦਗਾਰਾਂ ਨੂੰ ਛੱਡਿਆ ਹੈ, ਜੋ ਕਿ ਅਜੇ ਵੀ ਭਾਰਤ ਦ੍ਰਿਸ਼ ਨੂੰ ਕਲੰਕਿਤ ਕਰਦੀਆਂ ਹਨ। ਸਿੱਖ ਪੈਗੰਬਰ ਨਾਨਕ ਜੋਤ ਇਹਨਾਂ ਦੋਵਾਂ, ਹਿੰਦੂ ਅਤੇ ਇਸਲਾਮ ਦੇ ਸਾਂਝੇ ਰੂਹਾਨੀ ਆਧਾਰ ਨੂੰ ਲੱਭਣ ਅਤੇ ਇਸ ਨੂੰ ਸਾਂਝਾ ਮੰਚ ਪ੍ਰਦਾਨ ਕਰਨ ਲਈ ਇਹਨਾਂ ਰੁਕਾਵਟਾਂ ਨੂੰ ਖ਼ਤਮ ਕਰਨ ਦੀ ਇੱਛਾ ਰੱਖਦੇ ਸਨ, ਜਿੱਥੇ ਹਿੰਦੂਵਾਦ ਆਪਣੀ ਜ਼ਖ਼ਮੀ ਉੱਤਮਤਾ ਅਤੇ ਨਿਵੇਕਲੇਪਣ ਦੀ ਭਾਵਨਾ ਅਤੇ ਇਸਲਾਮ ਇਸਦੀ ਫੌਜੀ ਉੱਤਮਤਾ ਵਿੱਚੋਂ ਸਿਰਜੇ ਅਹੰਕਾਰ ਤੋਂ ਉੱਪਰ ਉੱਠਣ। ਪੰਜਵੇਂ ਨਾਨਕ ਸ੍ਰੀ ਗੁਰੂ ਅਰਜਨ ਸਾਹਿਬ ਨੇ ਐਲਾਨ ਕੀਤਾ, "ਮੁਸਲਮਾਣ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਨ ਦਿਲ ਤੇ ਧੋਵੈ। ਦੁਨੀਆ ਰੰਗ ਨ ਆਵੈ ਨੇੜੈ, ਜਿਉ ਕੁਸਮ ਪਾਟ ਘਿਉ ਪਾਕ ਹਰਾ।" ਮਹੱਲਾ ਪੰਜਵਾਂ। 1084। ਭਾਵ ਅਰਥ: ਮੁਸਲਮਾਨ ਇਸ ਸੱਚਾਈ ਨੂੰ ਮੁੜ ਜਾਣ ਲੈਣ ਕਿ ਧਾਰਮਿਕ ਅਭਿਆਸ ਦਾ ਤੱਤ ਰਹਿਮਦਿਲੀ ਹੈ ਅਤੇ ਇਸਦਾ ਟੀਚਾ ਆਤਮਾ ਦੀ ਸ਼ੁੱਧਤਾ ਅਤੇ ਰਾਜਨੀਤਿਕ ਉਪਯੋਗਤਾਵਾਦ ਇਸਲਾਮ ਲਈ ਵਿਦੇਸ਼ੀ ਹੈ, ਅਤੇ ਹਿੰਦੂ ਵੀ ਇਹ ਮੰਨ ਲੈਣ ਕਿ ਇਸਲਾਮ ਇਵੇਂ ਆਦਰਯੋਗ ਅਤੇ ਰਸਮੀ ਤੌਰ 'ਤੇ ਸ਼ੁੱਧ ਸਮਝਿਆ ਜਾਣਾ ਚਾਹੀਦਾ ਹੈ ਜਿਵੇਂ ਕਿ ਫੁੱਲ, ਰੇਸ਼ਮ, ਮਿਰਗ-ਛਾਲਾ ਅਤੇ ਮੱਖਣੀ। ਸਿੱਖ ਧਰਮ ਹਿੰਦੂ ਧਰਮ ਅਤੇ ਇਸਲਾਮ ਦੀ ਮਿਲਣੀ ਦਾ ਮੈਦਾਨ। ਅਤੇ ਕਿਉਂਕਿ ਸਿੱਖ ਧਰਮ ਇਹਨਾਂ ਦੋਵਾਂ ਵਿਸ਼ਵ ਸੱਭਿਆਚਾਰਕ ਧਾਰਾਵਾਂ ਵਿਚਕਾਰ ਸਾਂਝੀ ਮਿਲਣੀ ਦਾ ਮੈਦਾਨ ਸੀ, ਇਸੇ ਕਰਕੇ ਹੀ ਇੱਕ ਪ੍ਰਮੁੱਖ ਮੁਸਲਿਮ ਸੰਤ ਨੂੰ ਕਿਹਾ ਗਿਆ ਸੀ ਕਿ ਉਹ DarbarSahib ਦੀ ਨੀਂਹ ਰੱਖਣ। ਅੰਮ੍ਰਿਤਸਰ ਇਸ ਮੰਦਰ ਦੇ ਆਲੇ-ਦੁਆਲੇ ਫੈਲੇ ਸਰੋਵਰ ਨੂੰ ਨਾਮ ਦਿੱਤਾ ਗਿਆ ਸੀ, ਜਿਵੇਂ ਕਿ ਅੰਮ੍ਰਿਤ ਦਾ ਅਰਥ ਹਿੰਦੂ ਅਧਿਆਤਮਕ ਵਿਚਾਰਾਂ ਵਿੱਚ ਸਭ ਕੁਝ ਦਾ ਚਿਰਸਥਾਈ ਸਿਧਾਂਤ ਅਤੇ ਪਾਣੀ ਅਪ੍ਰਕਾਸ਼ਤ ਆਰੀਅਨ ਵਿਚਾਰਧਾਰਕ ਮੁਹਾਵਰੇ ਦੇ ਜ਼ਹੂਰ ਦੀ ਪਹਿਲੀ ਤਰੰਗ ਦਾ ਚਿੰਨ੍ਹ ਹੈ। ਅਮਰਤਾ ਦੇ ਪਾਣੀਆਂ ਦੀ ਗਲਵੱਕੜੀ ਵਿੱਚ DarbarSahib ਇਸ ਲਈ ਵਿਸ਼ਵ ਸੱਭਿਆਚਾਰਾਂ ਦੇ ਮਨੁੱਖਜਾਤੀ ਲਈ ਇੱਕ ਬ੍ਰਹਮੰਡੀ ਸੱਭਿਆਚਾਰ ਅੰਦਰ ਭਵਿੱਖੀ ਮੇਲ ਦਾ ਸ਼ਾਨਦਾਰ ਪ੍ਰਤੀਕ ਮੰਨਿਆ ਗਿਆ ਸੀ। ਵਿਸ਼ਵ ਸੱਭਿਆਚਾਰ ਅਤੇ ਵਿਸ਼ਵ ਧਰਮ ਦੇ ਪ੍ਰਸਤਾਵਿਤ ਕੇਂਦਰ ਇਸ ਮੰਦਰ ਵਿੱਚ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਨੇ ਸਿੱਖ ਧਰਮ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਥਾਪਿਤ ਕੀਤਾ ਅਤੇ ਉਦੋਂ ਤੋਂ ਸੱਚਖੰਡ ਦਾ ਆਸਣ, ਜਦੋਂ ਕਿ ਸਿੱਖ ਗੁਰੂ ਸਾਹਿਬਾਨ ਵੀ ਨਿੱਜੀ ਤੌਰ 'ਤੇ ਹਾਜ਼ਰ ਸਨ, ਗ੍ਰੰਥ ਸਾਹਿਬ ਲਈ ਹੀ ਰਾਖਵਾਂ ਸੀ। ਅਤੇ ਸਿੱਖੀ ਦੇ ਇਸ ਪਵਿੱਤਰ ਅਸਥਾਨ ਵਿਖੇ ਰੱਬੀ ਬੰਦਗੀ ਲਈ ਨਿਵੇਕਲੇ ਤੌਰ 'ਤੇ ਧਾਰਮਿਕ ਰਸਮਾਂ ਅਤੇ ਸੇਵਾਵਾਂ ਅਤੇ ਵਾਹਿਗੁਰੂ ਦੀ ਵਡਿਆਈ ਗਾਉਣ ਦੇ ਨਾਲ-ਨਾਲ ਸਦਾ ਅਰਦਾਸ ਕੀਤੀ ਜਾਂਦੀ ਹੈ। ਇਹ 1609 ਈਸਵੀ ਸਾਲ ਸੀ ਕਿ ਛੇਵੇਂ ਨਾਨਕ ਗੁਰੂ ਹਰਗੋਬਿੰਦ ਸਾਹਿਬ ਜੀ 1595 ਤੋਂ 1639 ਨੇ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਸ੍ਰੀ DarbarSahib ਦੀ ਦਰਸ਼ਨੀ ਡਿਉਢੀ ਦੇ ਸਨਮੁਖ ਬਣਾਇਆ, ਜਿਸ ਉੱਤੇ ਗੁਰੂ ਸਾਹਿਬ ਦੋਵਾਂ ਜਹਾਨਾਂ, ਲੋਕ ਅਤੇ ਪਰਲੋਕ, ਉੱਪਰ ਪ੍ਰਭੂ-ਸੱਤਾ ਦੀਆਂ ਦੋ ਕਿਰਪਾਨਾਂ ਧਾਰਨ ਕਰਕੇ ਜਲੌ ਵਿੱਚ ਬੈਠੇ ਅਤੇ ਦੂਹਰੀ ਪ੍ਰਭੂਸੱਤਾ ਦੇ ਵਿਲੱਖਣ ਸਿੱਖ ਸਿਧਾਂਤਾਂ ਨੇ ਜਨਮ ਲਿਆ, ਜਿਸਦਾ ਸਾਰ ਇਹ ਹੈ ਕਿ ਇੱਕ ਧਾਰਮਿਕ ਆਦਮੀ ਨੂੰ ਹਮੇਸ਼ਾ ਸੱਚ ਅਤੇ ਨੈਤਿਕ ਆਚਾਰ ਨੂੰ ਆਪਣੀ ਮੂਲ ਪ੍ਰਤੀਬੱਧਤਾ ਦੇਣੀ ਚਾਹੀਦੀ ਹੈ ਅਤੇ ਉਸਨੂੰ ਕਦੇ ਵੀ ਧਰਮ-ਨਿਰਪੱਖ ਰਾਜ ਵੱਲੋਂ ਲੋਕਾਂ ਦੀਆਂ ਦੇਹਾਂ ਅਤੇ ਰੂਹਾਂ ਨੂੰ ਸ਼ਾਸਿਤ ਕਰਨ ਦੇ ਰਾਖਵੇਂ ਦਾਅਵਿਆਂ ਨੂੰ ਸਵੀਕਾਰਨਾ ਨਹੀਂ ਚਾਹੀਦਾ। ਅਤੇ ਇਸ ਪਿੱਛੋਂ ਦੀ ਸਮੁੱਚੀ ਸਿੱਖ ਤਵਾਰੀਖ਼ ਵਿੱਚ ਇਸ ਸਿੱਖ ਰਵਾਇਤ ਨੂੰ ਪ੍ਰਗਟ ਕਰਨ ਵਜੋਂ ਦੇਖਿਆ ਜਾ ਸਕਦਾ ਹੈ, ਜੇ ਇਸਨੂੰ ਪੂਰੀ ਤਰ੍ਹਾਂ ਸਮਝਣਾ ਹੋਵੇ। ਦਸਵੇਂ ਨਾਨਕ ਗੁਰੂ ਗੋਬਿੰਦ ਸਿੰਘ ਜੀ 1666 ਤੋਂ 1708 ਨੇ ਇਸ ਸਿਧਾਂਤ ਦੀ ਵਿਆਖਿਆ ਮੁਗ਼ਲ ਸਮਰਾਟ ਔਰੰਗਜ਼ੇਬ ਨੂੰ ਲਿਖ ਗਏ ਜ਼ਫ਼ਰਨਾਮੇ 1707 ਦੇ ਹੇਠ ਲਿਖੇ ਸ਼ਬਦਾਂ ਵਿੱਚ ਕੀਤੀ। ਚੂੰ ਕਾਰ ਅਜ਼ ਹਮਾ ਹੀਲਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ। ਜਦ ਸ਼ਾਂਤੀਪੂਰਨ ਪ੍ਰੇਰਨਾ ਦੇ ਸਾਰੇ ਹੀਲੇ ਅਸਫਲ ਹੋ ਜਾਂਦੇ ਹਨ, ਤਾਂ ਧਰਮੀ ਆਦਮੀ ਲਈ ਤਲਵਾਰ ਦੇ ਦਸਤੇ ਨੂੰ ਹੱਥ ਪਾਉਣਾ ਜਾਇਜ਼ ਹੈ। 17ਵੀਂ ਸਦੀ ਦੀ ਸ਼ੁਰੂਆਤ ਵਿੱਚ ਪ੍ਰਗਟ ਹੋਇਆ ਦੂਹਰੀ ਪ੍ਰਭੂਸੱਤਾ ਦਾ ਸਿੱਖ ਸਿਧਾਂਤ ਉਤਸ਼ਾਹਪੂਰਨ ਢੰਗ ਨਾਲ ਆਧੁਨਿਕ ਗੂੰਜ ਅਤੇ ਰੰਗਤ ਵਾਲਾ ਹੈ, ਜਿਵੇਂ ਕਿ 18ਵੀਂ ਸਦੀ ਤੋਂ ਹੀ ਯੂਰਪ ਵਿੱਚ ਲੇਖਕਾਂ ਦੇ ਇੱਕ ਵਿਕਸਤ ਹੋ ਰਹੇ ਸਕੂਲ ਦੇ ਉਹਨਾਂ ਲੀਕਾਂ 'ਤੇ ਵਿਚਾਰ ਕਰਨ ਦਾ ਤਹੱਈਆ ਕੀਤਾ ਹੈ, ਜਿਨ੍ਹਾਂ ਵਿੱਚ ਇਸਦੀਆਂ ਜੜ੍ਹਾਂ ਹਨ। ਇਸ ਸਿਧਾਂਤ ਦਾ ਮੁੱਖ ਨਿਚੋੜ ਇਹ ਹੈ ਕਿ ਕੋਈ ਵੀ ਪ੍ਰਭੂਸੱਤਾ ਸੰਪੰਨ ਰਾਜ, ਜਿਸ ਵਿੱਚ ਸਿੱਖ ਆਬਾਦੀ ਅਤੇ ਸਮੂਹ ਸਮੁੱਚੀ ਅਡੱਲਤਾ ਨਾਲ ਨਾਗਰਿਕਾਂ ਦੇ ਤੌਰ 'ਤੇ ਸ਼ਾਮਲ ਹਨ, ਕਦੇ ਵੀ ਸਰਵ ਸ਼ਕਤੀਮਾਨ ਨਿਰੰਕੁਸ਼ਤਾ ਦੀ ਭਾਵਨਾ ਨੂੰ ਪ੍ਰਵਾਨ ਨਹੀਂ ਕਰੇਗਾ, ਭਾਵੇਂ ਕਿ ਅਜਿਹੇ ਰਾਜ ਪੂਰਨ ਸ਼ਕਤੀ ਦੇ ਸੰਕਲਪ ਤਹਿਤ ਮਨੁੱਖਾਂ ਦੇ ਸਰੀਰ ਅਤੇ ਮਨ ਉੱਤੇ ਸ਼ਾਸਨ ਦੇ ਹੱਕਦਾਰ ਹਨ। ਜਿਹੜਾ ਵੀ ਰਾਜ ਸਿੱਖਾਂ ਦੇ ਅਜਿਹੇ ਦਾਅਵਿਆਂ ਨੂੰ ਰੱਦ ਕਰੇਗਾ, ਆਪਣੇ ਆਪ ਹੀ ਸਿੱਖਾਂ ਦੀ ਵਫ਼ਾਦਾਰੀ ਮੰਗਣ ਦੇ ਨੈਤਿਕ ਹੱਕ ਤੋਂ ਵਾਂਝਾ ਹੋ ਜਾਵੇਗਾ। ਇਸ ਤਰ੍ਹਾਂ ਦੇ ਰਾਜ ਅਤੇ ਖਾਲਸਾ ਪੰਥ ਦੁਆਰਾ ਪ੍ਰਤੀਨਿਧਤ ਸਮੂਹਿਕ ਸਿੱਖ ਭਾਈਚਾਰੇ ਵਿਚਕਾਰ ਅੰਦਰੂਨੀ ਵੈਰ ਦਾ ਮੁੱਢ ਬਣੇਗਾ ਅਤੇ ਇਸ ਭਿਆਨਕ ਦੁਵੱਲੀ ਲੜਾਈ ਵਿੱਚੋਂ ਰਾਜ ਕਦੇ ਵੀ ਆਖ਼ਰੀ ਤੌਰ 'ਤੇ ਜੇਤੂ ਹੋ ਕੇ ਨਹੀਂ ਉੱਭਰੇਗਾ, ਕਿਉਂਕਿ ਸਵੈ-ਘਾਤੀ ਤਬਾਹੀ ਅਰੋਕਾਂ ਦੇ ਬੀਜ ਦਾ ਫਲ ਹੈ ਅਤੇ ਖਾਲਸਾ ਦੇ ਰੁਤਬੇ ਅਤੇ ਵਿਸ਼ੇਸ਼ ਹਕੂਕ ਅਟੱਲ ਹਨ। 19ਵੀਂ ਸਦੀ ਦੇ ਜਰਮਨ ਲੇਖਕ ਸਕਲਸੇ ਨੇ ਇਸ ਸਿਧਾਂਤ ਦੇ ਮੂਲ ਆਧਾਰ ਨੂੰ ਸਮਰਥ ਦਿੰਦਿਆਂ ਦਾਅਵਾ ਕੀਤਾ ਕਿ ਇਹ ਖ਼ਿਆਲ ਕਿ ਰਾਜ ਬਿਲਕੁਲ ਸਰਵੋੱਚ ਹੈ ਅਤੇ ਕੁਝ ਵੀ ਗ਼ਲਤ ਕਰਨ ਦੇ ਅਯੋਗ ਹੈ, ਪੂਰੀ ਤਰ੍ਹਾਂ ਗ਼ਲਤ ਅਤੇ ਖ਼ਤਰਨਾਕ ਧਾਰਨਾ ਹੈ। ਸਾਰਾ ਸਿੱਖ ਇਤਿਹਾਸ ਇਸ ਖ਼ਤਰਨਾਕ ਗ਼ਲਤ ਧਾਰਨਾ ਦੇ ਵਿਰੁੱਧ ਕਠਿਨ ਧਰਮ-ਯੁੱਧ ਹੈ ਅਤੇ ਸਿੱਖ ਹਮੇਸ਼ਾ ਇਸ ਗੱਲ 'ਤੇ ਜ਼ੋਰ ਦਿੰਦੇ ਹਨ ਕਿ ਕਿਸੇ ਵੀ ਰਾਜ ਨੂੰ ਆਪਣੀ ਪ੍ਰਤੀਬੱਧਤਾ ਦੀ ਮੰਗ ਕਰਨ ਲਈ ਯੋਗ ਅਤੇ ਹੱਕਦਾਰ ਬਣਨ ਤੋਂ ਪਹਿਲਾਂ ਨੈਤਿਕਤਾ ਦੇ ਸਿਧਾਂਤਾਂ, ਧਰਮ ਦੀਆਂ ਸਿੱਖਿਆਵਾਂ, ਸੂਖਮ ਨਿਆਂ ਦੇ ਅਸੂਲਾਂ, ਸਿੱਖਾਂ ਦੇ ਪਰਾਭੌਤਿਕ ਕਾਨੂੰਨੀ ਸੰਵਿਧਾਨ ਦੇ ਸਿਧਾਂਤਾਂ, ਜਿਨ੍ਹਾਂ ਅਨੁਸਾਰ ਪਹਿਲਾਂ ਉਨ੍ਹਾਂ ਨੂੰ ਰਾਜ ਪੱਧਰ 'ਤੇ ਇੱਕ ਸਮੂਹਿਕ ਇਕੱਠ ਅਤੇ ਵਜੂਦ ਵਜੋਂ ਸੰਬੋਧਿਤ ਅਤੇ ਸਲੂਕ ਕੀਤਾ ਜਾਣਾ ਚਾਹੀਦਾ ਹੈ ਅਤੇ ਉਨ੍ਹਾਂ ਨੂੰ ਜ਼ਰੂਰ ਅਨਿੱਜੀ ਤਰੀਕੇ ਨਾਲ ਸ਼ਾਸਿਤ ਕੀਤਾ ਜਾਵੇ, ਜਿਹੜਾ ਕਿ ਕਾਨੂੰਨ ਦੇ ਸ਼ਾਸਨ ਦੁਆਰਾ, ਨਾ ਕਿ ਆਪਹੁਦਰੇ ਤਰੀਕੇ ਨਾਲ। ਅਤੇ ਇਹ ਸਵੈ-ਹੱਦਬੰਦੀ ਲਾਜ਼ਮੀ ਤੌਰ 'ਤੇ ਕਦੀਮੀ ਰੀਤੀ-ਰਿਵਾਜਾਂ, ਲੰਮੇ ਸਮੇਂ ਤੋਂ ਸਥਾਪਿਤ ਰਵਾਇਤਾਂ ਅਤੇ ਸਿੱਖਾਂ ਦੇ ਇਤਿਹਾਸਕ ਤੱਥਾਂ ਦੁਆਰਾ ਨੇਮਬੱਧ ਹੋਣੀ ਚਾਹੀਦੀ ਹੈ। ਇਹ ਸਿੱਖ ਸਿਧਾਂਤ ਮੂਲ ਤੌਰ 'ਤੇ ਉਹੀ ਹੈ ਜਿਸਨੂੰ ਹੁਣ ਬਹੁਵਾਦੀ ਰਾਜ ਦੇ ਆਧੁਨਿਕ ਸੰਕਲਪ ਵਿੱਚ ਸਪੱਸ਼ਟ ਰੂਪ ਵਿੱਚ ਪ੍ਰਗਟਾਇਆ ਗਿਆ ਹੈ, ਜੋ ਇਹ ਮੰਨਦਾ ਹੈ ਕਿ ਅਮਲੀ ਤੌਰ 'ਤੇ ਰਾਜ ਇੱਕ ਸਰਕਾਰ ਹੈ ਅਤੇ ਸਰਕਾਰ ਹੈ ਅਤੇ ਸਰਕਾਰ ਸਰਕਾਰੀ ਮਸ਼ੀਨਰੀ ਦੇ ਕਾਬੂ ਅਧੀਨ ਇੱਕ ਸਮੂਹ ਤੋਂ ਜ਼ਿਆਦਾ ਨਹੀਂ ਹੁੰਦੀ ਅਤੇ ਇਸ ਸਮੂਹ ਦੇ ਆਸ਼ੇ ਅਤੇ ਉਦੇਸ਼ ਕਿਸੇ ਵੀ ਸਮੇਂ ਹੋਰ ਦੂਜੇ ਸੱਤਾਹੀਣ ਸਮੂਹਾਂ ਦੇ ਨਾਲ ਝਗੜੇ ਵਿੱਚ ਪੈ ਸਕਦੇ ਹਨ। ਸਰਕਾਰ ਅਜਿਹੇ ਸਾਰੇ ਸਮੂਹਾਂ ਦੀ ਆਰਜ਼ੀ ਪ੍ਰਿੰਸੀਪਲ ਹੋ ਸਕਦੀ ਹੈ, ਪਰੰਤੂ ਇਹ ਕੇਵਲ ਅਨੁਪਾਤਕ ਤੌਰ 'ਤੇ ਪਹਿਲਾਂ ਅਤੇ ਬਰਾਬਰ ਦੀਆਂ ਵਿੱਚੋਂ ਵੱਡਾ ਹੈ। ਇਹ ਸੱਤਾ ਦਾ ਇੱਕੋ ਇੱਕ ਆਧਾਰ ਜਾਂ ਵਫ਼ਾਦਾਰੀ ਦਾ ਕੇਂਦਰ ਨਹੀਂ ਹੈ। ਇਹ ਅਸਲ ਵਿੱਚ ਦੂਹਰੀ ਪ੍ਰਭੂਸੱਤਾ ਦੇ ਸਿੱਖ ਸਿਧਾਂਤਾਂ ਦਾ ਇੱਕੋ ਇੱਕ ਤੱਤ ਹੈ, ਜਿਸਨੂੰ ਪ੍ਰੋਫੈਸਰ ਹੈਰਲਡ ਜੇ ਲਾਸਕੀ, ਸ਼੍ਰੀਮਾਨ ਜੀ. ਡੀ. ਐਚ. ਕੋਲ ਅਤੇ ਫਰਾਂਸੀਸੀ ਕਾਨੂੰਨਦਾਨ ਡਿਗੁਏਤ ਅਤੇ ਡਾਕਟਰ ਜੇ. ਐਨ. ਫਿਗਿਸ ਦੀਆਂ ਲਿਖਤਾਂ ਵਿੱਚ ਜ਼ੋਰਦਾਰ ਸਮਰਥਨ ਮਿਲਦਾ ਹੈ। 17ਵੀਂ ਅਤੇ 18ਵੀਂ ਸ਼ਤਾਬਦੀ ਦੌਰਾਨ ਮੁਗ਼ਲ ਰਾਜ ਦੇ ਵਿਰੁੱਧ ਸਿੱਖ ਵਿਦਰੋਹ ਅਸਲ ਵਿੱਚ ਰਾਜ ਦੇ ਮੁਸਲਿਮ ਨਿਰੰਕੁਸ਼ਵਾਦੀ ਅਦਵੈਤਵਾਦੀ ਥਿਊਰੀ ਦੇ ਖ਼ਿਲਾਫ਼ ਦੂਹਰੀ ਸਰਪ੍ਰਸਤੀ ਦੇ ਆਪਣੇ ਸਿਧਾਂਤਾਂ ਦਾ ਦਾਅਵਾ ਕਰਨ ਦੀ ਇੱਕ ਕੋਸ਼ਿਸ਼ ਸੀ, ਜਿਸ ਦੇ ਸਿੱਟੇ ਵਜੋਂ, ਜਿਵੇਂ ਕਿ ਪਿਛਲਾ ਬਿਰਤਾਂਤ ਦਰਸਾਉਂਦਾ ਹੈ ਕਿ ਉਹਨਾਂ ਦੇ ਆਪਣੇ ਹੱਥਾਂ ਵਿੱਚ ਸਿਆਸੀ ਪ੍ਰਭੂਸੱਤਾ ਦਾ ਡੰਡਾ ਆਉਣ ਤੋਂ ਪਹਿਲਾਂ, ਸਿੱਖਾਂ ਕੋਲ ਮੌਤ ਦੀ ਘਾਟੀ ਵਿੱਚੋਂ ਧਾਰ ਲੰਘਣ ਤੋਂ ਬਿਨਾਂ ਕੋਈ ਰਾਹ ਨਹੀਂ ਸੀ। ਅਤੇ ਇਹ ਸਮਝਣਾ ਵੀ ਚੰਗੀ ਗੱਲ ਹੋਵੇਗੀ ਕਿ ਸਿੱਖਾਂ ਅਤੇ ਰਾਜ ਵਿਚਾਲੇ ਝਗੜੇ ਦੇ ਸੰਬੰਧਾਂ ਨੂੰ ਧੁੰਦਲਾ ਕਰਨ ਵਾਲੀਆਂ ਮੌਜੂਦਾ ਕੜਵਾਹਟਾਂ ਅਤੇ ਗ਼ਲਤਫ਼ਹਿਮੀਆਂ ਵੀ ਉਸੇ ਸਿਧਾਂਤਕ ਝਗੜੇ ਦੀ ਪੈਦਾਵਾਰ ਹਨ। 1708 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਮੁਗ਼ਲ ਸਮਰਾਟ ਔਰੰਗਜ਼ੇਬ ਦੇ ਪੁੱਤਰ ਅਤੇ ਉੱਤਰਾਧਿਕਾਰੀ ਬਹਾਦਰ ਸ਼ਾਹ ਨਾਲ ਲੰਮਕਵੀਂ ਵਿਚਾਰ-ਚਰਚਾ ਅਤੇ ਸਲਾਹਾਂ ਦੇ ਬਾਅਦ ਪੱਕਾ ਸਿੱਟਾ ਕੱਢਿਆ ਕਿ ਸ਼ਾਂਤਮਈ ਪ੍ਰੇਰਣਾ ਦੇ ਸਾਰੇ ਸਾਧਨ ਅਸਫਲ ਰਹੇ ਹਨ ਅਤੇ ਇਸ ਲਈ ਸਿੱਖਾਂ ਦਾ ਹੱਕ ਅਤੇ ਫ਼ਰਜ਼ ਬਣਦਾ ਹੈ ਕਿ ਉਹ ਤਲਵਾਰ ਦੇ ਦਸਤੇ ਵੱਲ ਹੱਥ ਵਧਾਉਣ। ਅਤੇ ਉਸੇ ਸਾਲ ਫਰਵਰੀ 1708 ਵਿੱਚ ਗੁਰੂ ਜੀ ਨੇ ਇੱਕ ਹਿੰਦੂ ਯੋਗੀ ਅਤੇ ਰਹੱਸਵਾਦੀ ਮਾਧੋ ਦਾਸ ਬੈਰਾਗੀ ਨੂੰ ਸਿੱਖ ਵਜੋਂ ਸਜਾਇਆ ਅਤੇ ਉਸਨੂੰ ਬੰਦਾ ਸਿੰਘ ਦਾ ਨਾਮ ਦਿੱਤਾ ਅਤੇ ਉਸਨੂੰ ਬਹਾਦਰ ਦੀ ਫੌਜੀ ਉਪਾਧੀ ਬਖਸ਼ਣ ਤੋਂ ਬਾਅਦ ਸਿੱਖਾਂ ਦਾ ਪ੍ਰਮੁੱਖ ਜਰਨੈਲ ਨਿਯੁਕਤ ਕੀਤਾ। ਬੰਦਾ ਸਿੰਘ ਬਹਾਦਰ ਨੂੰ ਫਿਰ ਮੁਗ਼ਲ ਹਾਕਮਾਂ ਨੂੰ ਦੰਡ ਦੇਣ ਦੇ ਕਾਰਜ ਵਜੋਂ, ਜਿਨ੍ਹਾਂ ਨੇ ਲੋਕਾਂ ਦੀ ਤਾਕਤ ਨੂੰ ਹੜੱਪਿਆ, ਜ਼ੁਲਮ ਕਰਨ ਵਾਲੇ ਦੋਸ਼ੀਆਂ ਨੂੰ ਢੁਕਵੀਂ ਸਜ਼ਾ ਦੇਣ, ਉਨ੍ਹਾਂ ਦੇ ਫੌਜੀ ਕੇਂਦਰਾਂ ਨੂੰ ਤਬਾਹ ਕਰਨ ਅਤੇ ਲੋਕਾਂ ਦੀ ਆਜ਼ਾਦੀ ਨੂੰ ਮੁੜ ਸਥਾਪਿਤ ਕਰਨ ਲਈ ਪੰਜਾਬ ਵੱਲ ਕੂਚ ਕਰਨ ਦਾ ਹੁਕਮ ਦਿੱਤਾ ਗਿਆ। ਬੰਦਾ ਸਿੰਘ ਬਹਾਦਰ ਨੇ ਪ੍ਰਸ਼ੰਸਾਯੋਗ ਦ੍ਰਿੜਤਾ ਨਾਲ ਆਪਣਾ ਕੰਮ ਕੀਤਾ ਅਤੇ 1000 ਅਤੇ 1710 ਵਿੱਚ ਸੂਬਾ ਸਰਹਿੰਦ ਦੀ ਆਜ਼ਾਦੀ ਦਾ ਐਲਾਨ ਕੀਤਾ, ਇਸਦੀ ਰਾਜਧਾਨੀ ਪਹਾੜਾਂ ਵਿੱਚ ਅੰਬਾਲਾ ਨੇੜੇ ਗੜ੍ਹੀ ਮੁਖਲਿਸਪੁਰ ਨੂੰ ਨਿਯਤ ਕੀਤਾ ਅਤੇ ਸਿੱਖਾਂ ਨੇ ਆਪਣੀ ਰਾਜ ਮੋਹਰ ਦੇ ਸ਼ਬਦਾਂ ਨੂੰ ਅਪਣਾਇਆ, ਜੋ ਇਸ ਤਰ੍ਹਾਂ ਸ਼ੁਰੂ ਹੁੰਦੀ ਨੇ: ਅਸੀਂ ਦੋਵਾਂ ਜਹਾਨਾਂ, ਲੋਕ ਅਤੇ ਪਰਲੋਕ 'ਤੇ ਆਪਣੀ ਪ੍ਰਭੂਸੱਤਾ ਦਾ ਦਾਅਵਾ ਰੱਖਦੇ ਹਾਂ ਅਤੇ ਇਸ ਤਰ੍ਹਾਂ ਉਨ੍ਹਾਂ ਨੇ ਸਿੱਖ ਧਰਮ ਦੇ ਬੁਨਿਆਦੀ ਸਿਧਾਂਤਾਂ ਦੂਹਰੀ ਪ੍ਰਭੂਸੱਤਾ ਨੂੰ ਦੁਹਰਾਇਆ। 1716 ਈਸਵੀ ਵਿੱਚ ਪ੍ਰਮੁੱਖ ਜਰਨੈਲ ਬੰਦਾ ਸਿੰਘ ਬਹਾਦਰ ਤਹਿਤ ਸਿੱਖਾਂ ਦੀ ਰਾਜਨੀਤਿਕ ਤਾਕਤ ਢਹਿ ਜਾਣ ਤੋਂ ਬਾਅਦ 1721 ਤੱਕ ਇੱਕ ਸੰਪੂਰਨ ਆਰਜ਼ੀ ਹਨੇਰਾ ਫੈਲਦਾ ਹੈ, ਜਦੋਂ ਸਿੱਖਾਂ ਨੇ DarbarSahib, ਇਸਦੇ ਦੁਆਲੇ ਦੇ ਸਰੋਵਰ ਅਤੇ ਅਕਾਲ ਤਖ਼ਤ ਸਣੇ ਇਸ ਨਾਲ ਜੁੜੀਆਂ ਇਮਾਰਤਾਂ ਦੇ ਸਮੂਹ ਨੂੰ ਆਪਣੀਆਂ ਗਤੀਵਿਧੀਆਂ ਦਾ ਕੇਂਦਰ, ਆਪਣਾ ਰੂਹਾਨੀ ਅਤੇ ਰਾਜਸੀ ਮਰਕਜ਼ ਅਤੇ ਆਪਣਾ ਗੜ੍ਹ ਬਣਾ ਲਿਆ। 1721 ਤੋਂ ਲੈ ਕੇ DarbarSahib, ਇਸਦੇ ਨਾਲ ਜੁੜਵੀਆਂ ਇਮਾਰਤਾਂ ਦੇ ਸਮੂਹ ਸਣੇ ਸਿੱਖ ਜਗਤ, ਸਿੱਖ ਇਤਿਹਾਸ, ਸਿੱਖ ਰਾਜਨੀਤੀ ਅਤੇ ਸਿੱਖ ਦਰਸ਼ਨ ਫ਼ਲਸਫ਼ੇ ਦਾ ਕੇਂਦਰ ਬਣਿਆ ਹੋਇਆ ਹੈ। ਪਿਛਲੇ 225 ਸਾਲਾਂ ਦੌਰਾਨ ਭਾਵੇਂ ਕਿ ਸਿੱਖਾਂ ਨੂੰ ਰਾਜ ਦੁਆਰਾ ਗੁਲਾਮਾਂ ਵਜੋਂ ਘੋਸ਼ਿਤ ਕੀਤਾ ਗਿਆ ਸੀ, ਭਾਵੇਂ ਕਿ DarbarSahib ਅਤੇ ਇਸਦੇ ਨਾਲ ਜੁੜੇ ਹੋਏ ਭਵਨ ਸਮੂਹ ਨੂੰ ਖੰਡਰਾਂ ਵਿੱਚ ਤਬਦੀਲ ਕੀਤਾ ਗਿਆ ਸੀ ਜਾਂ ਉਹਨਾਂ ਨੂੰ ਰਾਜ ਦੁਆਰਾ ਜ਼ਬਰਦਸਤੀ ਕਬਜ਼ੇ ਵਿੱਚ ਲੈ ਲਿਆ ਗਿਆ ਸੀ, ਭਾਵੇਂ ਕਿ ਸਿੱਖ ਪੰਥ ਕੋਲ ਪ੍ਰਭੂਸੱਤਾ ਸੀ ਜਾਂ ਰਾਜਨੀਤਿਕ ਦਮਨ ਦੇ ਸ਼ਿਕਾਰ ਸਨ, ਉਹਨਾਂ ਨੇ ਕਦੇ ਵੀ ਇਸ ਸਥਿਤੀ ਨੂੰ ਤਿਆਗਿਆ ਨਹੀਂ ਜਾਂ ਇਸ ਨਾਲ ਸਮਝੌਤਾ ਨਹੀਂ ਕੀਤਾ ਹੈ। ਕੇ ਪਹਿਲਾ DarbarSahib ਅਤੇ ਇਸ ਦੇ ਨਾਲ ਜੁੜੀਆਂ ਇਮਾਰਤਾਂ ਦੇ ਸਮੂਹ ਸਿੱਖ ਜਗਤ ਦਾ ਕੇਂਦਰ ਹੈ, ਨਾ ਕਿ ਕਿਸੇ ਵੀ ਦੁਨਿਆਵੀ ਤਾਕਤ ਦੁਆਰਾ ਰਿਆਇਤ ਦੇ ਮਾਮਲੇ ਵਜੋਂ, ਪਰ ਸਿੱਖ ਲੋਕਾਂ ਦੇ ਜਮਾਂਦਰੂ ਅਧਿਕਾਰ ਵਜੋਂ ਵਿਲੱਖਣੀ ਅਤੇ ਜੱਦੀ, ਜੋ ਨਾ ਰੱਦ ਹੋ ਸਕਦਾ ਅਤੇ ਨਾ ਹੀ ਬਦਲਿਆ ਜਾ ਸਕਦਾ ਹੈ। ਇਸ ਸੰਸਾਰ ਅਤੇ ਅਗਲੇ ਸੰਸਾਰ, ਧਰਮ-ਨਿਰਪੱਖ ਅਤੇ ਧਾਰਮਿਕ ਸਿਆਸਤ ਅਤੇ ਰੂਹਾਨੀਅਤ ਵਿਚਕਾਰ ਸੱਚੇ ਸਿੱਖ ਸਿਧਾਂਤ ਤਹਿਤ ਕੋਈ ਵੀ ਮੁੜ ਦੁਫੇੜ ਨਹੀਂ ਹੈ। DarbarSahib ਦਾ ਰੁਤਬਾ ਅਤੇ ਸਥਿਤੀ। ਸੰਸਾਰ ਇਤਿਹਾਸ ਦੇ ਧਾਰਮਿਕ ਅਤੇ ਰਾਜਨੀਤਿਕ ਕੇਂਦਰਾਂ ਵਿੱਚ DarbarSahib ਦਾ ਇਹ ਰੁਤਬਾ ਅਤੇ ਸਥਿਤੀ ਵਿਲੱਖਣ ਹੈ। ਇਹ ਸਿੱਖਾਂ ਦਾ ਮੱਕਾ ਹੈ, ਕਿਉਂਕਿ ਇਹ ਸਿੱਖਾਂ ਦਾ ਧਾਰਮਿਕ ਕੇਂਦਰ ਹੈ, ਪਰ ਇਹ ਰੁਤਬੇ ਪੱਖੋਂ ਬਹੁਤ ਵਿਸ਼ਾਲ ਹੈ। ਇਹ ਰੋਮ ਵਿਖੇ ਸੇਂਟ ਪੀਟਰਸ ਹੈ, ਕਿਉਂਕਿ ਇਹ ਸਿੱਖ ਧਰਮ ਸ਼ਾਸਤਰ ਦੀ ਰਾਜਧਾਨੀ ਹੈ, ਪਰ ਇਹ ਬਹੁਤ ਹੀ ਜ਼ਿਆਦਾ ਹੈ ਅਤੇ ਇਸ ਤੋਂ ਕੁਝ ਘੱਟ ਅਤੇ ਵੱਖਰਾ ਵੀ ਹੈ। ਸਿੱਖ ਧਰਮ ਵਿੱਚ ਕੋਈ ਥਾਪੇ ਹੋਏ ਪੁਜਾਰੀਆਂ ਦੀ ਸ਼੍ਰੇਣੀ ਨਹੀਂ ਹੈ ਅਤੇ ਇਸ ਲਈ ਸਿੱਖਾਂ ਦਾ ਕੋਈ ਵੀ ਧਰਮਤਾਂਤਰਿਕ ਰਾਜਨੀਤਕ ਰਾਜ ਨਹੀਂ ਹੋ ਸਕਦਾ ਜਿਸ ਵਿੱਚ ਪੁਜਾਰੀ ਇੱਕ ਅਦਿੱਖ ਪਰਮਾਤਮਾ ਦੇ ਨਾਂ 'ਤੇ ਰਾਜ ਕਰਦੇ ਹੋਣ। ਉਹਨਾਂ ਕੋਲ ਦੈਵੀ ਉਤਪਤੀ ਅਤੇ ਅਧਿਕਾਰ ਪੱਤਰਾਂ ਦਾ ਸਮਾਜਿਕ ਕਾਨੂੰਨ ਨਹੀਂ ਹੈ ਅਤੇ ਇਸ ਲਈ ਉਹਨਾਂ ਦਾ ਧਰਮ-ਨਿਰਪੱਖ, ਗੈਰ-ਧਾਰਮਿਕ ਨਿਯਮਾਂ 'ਤੇ ਆਧਾਰਿਤ ਰਾਜ ਲਾਜ਼ਮੀ ਹੋਣਾ ਚਾਹੀਦਾ ਹੈ। ਇਹ ਹੋਰ ਵੀ ਜ਼ਰੂਰੀ ਹੈ ਕਿਉਂਕਿ ਇਹ ਮੂਲ ਸਿੱਖ ਵਫ਼ਾਦਾਰੀ ਦੀ ਅਸਲ ਰਾਜਧਾਨੀ ਬਣਦਾ ਹੈ, ਸਮੇਂ ਅਨੁਸਾਰ ਜੋ ਵੀ ਰਾਜਨੀਤਿਕ ਢਾਂਚਾ ਹੋਵੇ। ਇਹ ਸਿੱਖ ਧਰਮ ਦਾ ਵਾਰਾਣਸੀ ਜਾਂ ਬਨਾਰਸ ਹੈ, ਕਿਉਂਕਿ ਇਹ ਸਭ ਤੋਂ ਪਵਿੱਤਰ ਧਾਰਮਿਕ ਵਿਸ਼ਵਾਸ ਹੈ, ਪਰ ਇਹ ਹੂਬਹੂ ਸਹੀ ਨਹੀਂ ਹੈ ਕਿਉਂਕਿ ਸੱਚਾ ਸਿੱਖ ਸਿਧਾਂਤ ਕਿਸੇ ਅਜਿਹੀ ਪਰੰਪਰਾ ਜਾਂ ਵਿਸ਼ਵਾਸ ਨੂੰ ਸਵੀਕਾਰ ਨਹੀਂ ਕਰਦਾ ਜੋ ਕਿ ਭੂਗੋਲ ਦੇ ਨਾਲ ਧਾਰਮਿਕ ਦਰਸ਼ਨ ਨੂੰ ਜੋੜਨ ਦੀ ਕੋਸ਼ਿਸ਼ ਕਰਦਾ ਹੈ। ਇਹ ਸਿੱਖ ਧਰਮ ਦਾ ਯਰੂਸ਼ਲਮ ਹੈ, ਕਿਉਂਕਿ ਇਹ ਸਿੱਖ ਧਰਮ ਦੇ ਇਲਹਾਮ ਦਾ ਇਤਿਹਾਸਕ ਕੇਂਦਰ ਹੈ, ਪਰੰਤੂ ਇਹ ਇੰਨ-ਇੰਨ ਇੰਨ-ਬਿੰਨ ਸਹੀ ਨਹੀਂ ਹੈ, ਕਿਉਂਕਿ ਸਿੱਖ ਧਰਮ ਇਹ ਧਰਮ ਦੇ ਰੂਪ ਵਿੱਚ ਇਤਿਹਾਸ ਨਾਲ ਉਸੇ ਤਰ੍ਹਾਂ ਬੱਝਿਆ ਹੋਇਆ ਨਹੀਂ ਹੈ ਕਿ ਇਸ ਦੀ ਪ੍ਰਮਾਣਿਕਤਾ ਕਿਸੇ ਵੀ ਇਤਿਹਾਸਕ ਘਟਨਾ ਨਾਲ ਜੁੜੀ ਹੋਈ ਜਾਂ ਨਿਰਭਰ ਨਹੀਂ ਹੈ। ਇਹ ਸਿੱਖਾਂ ਦੀ ਰਾਜਨੀਤਿਕ ਰਾਜਧਾਨੀ ਬਿਲਕੁਲ ਨਹੀਂ ਹੈ, ਕਿਉਂਕਿ ਰਾਜਨੀਤਕ ਰਾਜਧਾਨੀ ਸਿੱਖਾਂ ਦੇ ਕਬਜ਼ੇ ਅਧੀਨ ਇੱਕ ਰਾਜ ਦੀ ਪੂਰਵ ਧਾਰਨਾ ਹੈ ਅਤੇ ਜਦੋਂ ਸਿੱਖਾਂ ਦਾ ਅਜਿਹਾ ਰਾਜ ਆਉਂਦਾ ਹੈ ਤਾਂ ਇਹ ਜ਼ਰੂਰੀ ਨਹੀਂ ਹੈ ਕਿ ਇਸਦਾ ਪ੍ਰਸ਼ਾਸਨਿਕ ਕੇਂਦਰ ਅੰਮ੍ਰਿਤਸਰ ਵਿਖੇ ਹੀ ਹੋਣਾ ਚਾਹੀਦਾ ਹੈ ਅਤੇ ਉਦੋਂ ਵੀ ਜਦੋਂ ਇਹ ਹੋਵੇ ਵੀ ਤਾਂ DarbarSahib ਅਤੇ ਇਸਦਾ ਚੌਗਿਰਦਾ ਇਸ ਪ੍ਰਸ਼ਾਸਨਿਕ ਕੇਂਦਰ ਤੋਂ ਅਲੱਗ ਆਪਣਾ ਵਿਸ਼ੇਸ਼ ਆਜ਼ਾਦ ਚਰਿੱਤਰ ਬਰਕਰਾਰ ਰੱਖੇਗਾ। ਜਦੋਂ ਤੱਕ ਸਿੱਖਾਂ ਦਾ ਆਪਣਾ ਖੁਦ ਦਾ ਪ੍ਰਭੂਸੱਤਾ ਸੰਪੰਨ ਰਾਜ ਨਹੀਂ ਹੈ, ਤਾਂ ਵੀ DarbarSahib ਆਪਣੇ ਆਲੇ-ਦੁਆਲੇ ਦੇ ਭਵਨ ਸਮੂਹ ਸਮੇਤ ਆਪਣਾ ਰੂਹਾਨੀ ਰਾਜਸੀ ਰੁਤਬਾ ਲਗਾਤਾਰ ਬਰਕਰਾਰ ਰੱਖਦਾ ਹੈ, ਜਿਸਨੂੰ ਸਿਆਸੀ ਸੱਤਾ ਦੁਆਰਾ ਦਬਾਇਆ ਜਾ ਸਕਦਾ ਹੈ, ਵਿਅਕਤੀਆਂ ਦੁਆਰਾ ਸਮਝੌਤਿਆਂ ਰਾਹੀਂ ਸੀਮਤ ਕੀਤਾ ਜਾ ਸਕਦਾ ਹੈ ਜਾਂ ਸਿਆਸਤਦਾਨਾਂ ਦੁਆਰਾ ਸਵਾਲਾਂ ਦੇ ਘੇਰੇ ਹੇਠ ਲਿਆਂਦਾ ਜਾ ਸਕਦਾ ਹੈ, ਪਰ ਜੋ ਹਮੇਸ਼ਾ ਰਹਿੰਦਾ ਹੈ ਅਤੇ ਕਦੇ ਵੀ ਮਿਟਾਇਆ ਨਹੀਂ ਜਾ ਸਕਦਾ, ਕਿਉਂਕਿ ਇਹ ਵਿਲੱਖਣ ਅਤੇ ਸਦੀਵੀ ਹੈ ਅਤੇ ਅਟੱਲ ਵੀ ਹੈ। ਸਿੱਖੀ ਦੇ ਕੁਝ ਵਿਸ਼ੇਸ਼ ਸਿਧਾਂਤਾਂ 'ਤੇ ਆਧਾਰਿਤ ਇਸ ਵਿਲੱਖਣ ਰੁਤਬੇ ਦਾ ਕਾਰਨ ਹੈ ਕਿ ਸਿਆਸੀ ਮੰਤਵਾਂ ਲਈ DarbarSahib ਅਤੇ ਇਸਦੇ ਆਲੇ-ਦੁਆਲੇ ਦੇ ਭਵਨਾਂ ਦੀ ਵਰਤੋਂ ਬਾਰੇ ਰਾਜ ਸੱਤਾ ਵੱਲੋਂ ਅਪਰਾਧੀ ਐਲਾਨੇ ਗਏ ਵਿਅਕਤੀਆਂ ਨੂੰ ਇੱਥੇ ਦਾਖ਼ਲ ਹੋਣ ਅਤੇ ਰਹਿਣ ਦੇਣ ਅਤੇ ਇਸ ਦੇ ਚੌਗਿਰਦੇ ਵਿੱਚੋਂ ਅਤਿ ਧਾਰਮਿਕ ਗਤੀਵਿਧੀਆਂ ਚਲਾਉਣ ਬਾਰੇ ਬਹੁਤ ਸਾਰੀਆਂ ਗਲਤਫ਼ਹਿਮੀਆਂ ਲਗਾਤਾਰ ਪੈਦਾ ਹੁੰਦੀਆਂ ਹਨ। ਸਿੱਖਾਂ ਨੇ ਆਪਣੇ ਤੌਰ 'ਤੇ DarbarSahib ਦੇ ਚੌਗਿਰਦੇ ਵਿੱਚੋਂ ਆਰੰਭੀਆਂ ਜਾਂ ਸੰਚਾਲਿਤ ਕੀਤੀਆਂ ਗਈਆਂ ਇਹਨਾਂ ਗਤੀਵਿਧੀਆਂ ਵਿੱਚੋਂ ਕਿਸੇ ਨੂੰ ਵੀ ਕਦੇ ਵੀ ਗਲਤ ਜਾਂ ਸਿੱਖ ਸਿਧਾਂਤਾਂ ਵਿਰੁੱਧ ਜਾਂ ਸਿੱਖ ਇਤਿਹਾਸਕ ਪਰੰਪਰਾਵਾਂ ਦੇ ਵਿਰੁੱਧ ਹੋਣ ਵਜੋਂ ਨਹੀਂ ਦੇਖਿਆ ਹੈ। ਇਸ ਸਿੱਖ ਰਵੱਈਏ ਦੇ ਮੁੱਖ ਤੌਰ 'ਤੇ ਅਲੱਗ-ਅਲੱਗ ਨਹੀਂ ਸਗੋਂ ਸਾਂਝੇ ਰੂਪ ਵਿੱਚ ਤਿੰਨ ਕਾਰਨ ਹਨ। ਇੱਕ ਕਾਰਨ ਇਹ ਹੈ ਕਿ ਇਹ ਭੂਗੋਲਿਕ ਅਸਥਾਨ ਆਪਣੇ ਆਪ ਵਿੱਚ ਧਰਮ-ਸ਼ਾਸਤਰੀ ਪ੍ਰਭਾਵਾਂ ਸਦਕਾ ਊਰਜਿਤ ਹੈ, ਜਿਵੇਂ ਕਿ ਧਰਤੀ 'ਤੇ ਹੁਣ ਤੱਕ ਕੋਈ ਹੋਰ ਜਾਣਿਆ ਅਤੇ ਸਵੀਕਾਰ ਕੀਤਾ ਗਿਆ ਥਾਂ ਸੰਸਾਰ ਦੇ ਤਿੰਨ ਮਹਾਨ ਧਰਮਾਂ ਯਹੂਦੀ, ਈਸਾਈ ਅਤੇ ਇਸਲਾਮ ਦੁਆਰਾ ਸਤਿਕਾਰਿਤ ਸੁਲੇਮਾਨ ਦੇ ਮੰਦਰ ਦੀ ਪੁਰਾਣੀ ਜਗ੍ਹਾ ਸਮੇਤ ਵੀ ਹੋਣ ਦਾ ਦਾਅਵਾ ਨਹੀਂ ਕਰ ਸਕਦਾ।
ਅੰਮ੍ਰਿਤਸਰ ਦੀ ਪ੍ਰਾ-ਇਤਿਹਾਸਕ ਪ੍ਰਾਚੀਨਤਾ। ਲਗਭਗ 4-5 ਹਜ਼ਾਰ ਸਾਲ ਪਹਿਲਾਂ, ਜਦੋਂ ਤੋਂ ਇਸ ਧਰਤੀ 'ਤੇ ਮਨੁੱਖ ਕਿਸੇ ਵੀ ਵਿਆਪਕ ਸੰਦਰਭ ਵਿੱਚ ਸੱਭਿਅਕ ਬਣ ਗਿਆ ਹੈ, ਇਸ ਵਿਸ਼ਵਾਸ ਦੀ ਪੈੜ ਪਛਾਣ ਦੀ ਕਲਪਨਾ ਕੀਤੀ ਜਾ ਸਕਦੀ ਹੈ ਕਿ DarbarSahib ਦੇ ਦੁਆਲੇ ਦਾ ਇਹ ਸਰੋਵਰ ਮਨੁੱਖ ਦੀ ਸਭ ਤੋਂ ਮੁੱਢਲੀ ਸਰਗਰਮੀ, ਧਰਮ ਦਾ ਕੇਂਦਰ ਰਿਹਾ ਸੀ। ਦੁਨੀਆ ਦੀ ਬਹੁਤ ਜ਼ਿਆਦਾ ਫੈਲੀ ਹੋਈ ਪੂਰਵ ਟਕਸਾਲੀ ਸੱਭਿਅਤਾ ਤੀਜੀ ਦਹਾਈ ਸਦੀ ਪੂਰਵ ਈਸਵੀ ਵਿੱਚ 1000 ਮੀਲ ਦੀ ਲੰਬਾਈ ਵਿੱਚ ਸ਼ਿਮਲਾ ਪਹਾੜੀਆਂ ਦੇ ਪੈਰਾਂ ਥੱਲੇ ਰੋਪੜ ਤੋਂ ਲੈ ਕੇ ਅਰਬ ਸਾਗਰ ਦੇ ਕਿਨਾਰਿਆਂ ਨੇੜੇ ਸੁਤਕਾਗੇਂਦੋਰ ਤੱਕ ਫੈਲੀ ਹੋਈ। ਸਿੰਧੂ ਘਾਟੀ ਸੱਭਿਅਤਾ ਅਤੇ DarbarSahib ਦਾ ਅਸਥਾਨ ਇਸ ਮਹਾਨ ਦਰਿਆ ਪ੍ਰਬੰਧ ਦੇ ਦਿਲ ਵਿੱਚ ਸਥਿਤ ਹੈ। ਮੋਹਿੰਜੋਦੜੋ ਦੇ ਨਵੇਂ ਖੋਦੇ ਗਏ ਟਿੱਬੇ ਵਿੱਚ ਪ੍ਰਮੁੱਖਤਾ ਨਾਲ ਸਥਾਪਤ ਤਾਲਾਬ ਜਾਂ ਸਰੋਵਰ ਮਨ ਨੂੰ ਇਹਨਾਂ ਪ੍ਰਾਚੀਨ ਲੋਕਾਂ ਦੇ ਪਰਾਭੌਤਿਕ ਖਿਆਲ, ਮੁਹਾਵਰੇ ਅਤੇ ਧਾਰਮਿਕ ਰਹੁ-ਰੀਤਾਂ ਵਿੱਚ ਜਲ ਭੰਡਾਰਨ ਦੀ ਕੇਂਦਰੀ ਮਹੱਤਤਾ ਨੂੰ ਸੁਤੇ-ਸਿੱਧ ਹੀ ਦਰਸਾਉਂਦਾ ਹੈ ਅਤੇ ਮਨ ਦੀਆਂ ਅੱਖਾਂ ਸਾਹਮਣੇ ਸਰੋਵਰ ਵਿਚਕਾਰ ਸਥਿਤ DarbarSahib ਪ੍ਰਗਟ ਹੋ ਜਾਂਦਾ ਹੈ। ਅਸੀਂ ਹੁਣ ਇੱਥੇ ਹੀ ਰੁਕ ਰਹੇ ਹਾਂ, ਪੰਨਾ 17 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।